ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜਸਪਾਲ ਸਿੰਘ ਪਵਾਤ ਜੀ ਅੱਜ ਜੋ ਮੈਂ ਨੂੰ ਲੈ ਆਇਆ 30 ਸਸ ਅੱਜ ਅਸੀਂ ਮਮਰੰਡਨ ਜਿਹੜਾ ਦੇਣ ਆਏ ਆ ਜੀ ਜਿਹੜੇ ਉਹ ਬਹੀਨੇ ਦੇ ਦਿਨ ਹੁੰਦੇ ਆ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਮਹਾਰਾਜੀ ਕਰਪਨਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਮਹਾਰਾਜੀ ਦੀ ਸ਼ਹੀਦੀ ਤੋਂ ਸ਼ੁਰੂ ਹੋ ਚੁੱਕੇ ਆ ਸਾਡੇ ਸ੍ਰੀ ਮਾਚਵਾੜਾ ਸਾਹਿਬ ਵਿਖੇ ਜੋ 23 24 25 ਦਾ ਉੱਥੇ 22 23 24 25 ਤੱਕ ਸਭਾ ਮਨਾਈ ਜਾਂਦੀ ਆ ਸ੍ਰੀ ਮਾਛੋੜਾ ਸਾਹਿਬ ਉਸ ਕਰਕੇ ਅਸੀਂ ਐਸ ਡੀ ਐਮ ਸਾਹਿਬ ਨੂੰ ਇਹ ਦੇਣ ਆਏ ਤੇ ਤੇ ਨਾਲ ਡੀ ਐਸ ਪੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ ਰਿਕਵੈਸਟ ਕਰਦੇ ਆ ਕਿ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ ਹੈ ਪਰ ਕੋਈ ਦਿੱਕਤਾਂ ਸਾਨੂੰ ਬਹੁਤ ਆਈਆਂ ਇੱਕ ਤਾਂ ਇਹ ਆਈਆਂ ਕਿਉਂਕਿ ਅਸੀਂ ਹਰੇਕ ਸਾਲ ਲਿਖ ਕੇ ਦੇ ਕੇ ਜਾਂਦੇ ਆ ਜਿਵੇਂ ਕਿ ਉੱਥੇ ਕੁਝ ਹੁੱਲੜਬਾਜ ਲੋਕ ਜਿਹੜੇ ਆਪਣੇ ਧਰਮ ਦਾ ਕਿਤਾਬਾਂ ਵੰਡਣੀਆਂ ਉਹ ਵੀ ਉਹ ਲੋਕ ਧਰਮੀ ਤਾਂ ਕਹਿ ਨਹੀਂ ਸਕਦਾ ਮੈਂ ਜਿਹੜੇ ਜਿਨ੍ਹਾਂ ਨੂੰ ਕਾਨੂੰਨਿਕ ਤੌਰ ਤੇ ਸਜ਼ਾਾਂ ਵੀ ਮਿਲੀਆਂ ਹੋਈਆਂ ਨੇ ਜਾਂ ਉਹਨਾਂ ਦੇ ਕੇਸ ਵਗੈਰਾ ਕਾਨੂੰਨਿਕ ਤੌਰ ਤੇ ਚੱਲਦੇ ਆ ਉਹ ਆਪਣਾ ਪ੍ਰਚਾਰ ਕਰਦੇ ਸੀ ਉੱਥੇ ਜਿਵੇਂ ਕਿ ਰਾਮਪਾਲ ਦੇ ਬੰਦੇ ਐਦਾਂ ਕੁਝ ਹੋਰ ਵੀ ਸੋ ਨਾਲ ਜਿਹੜੀਆਂ ਮਾਸ ਸ਼ਰਾਬ ਦੇ ਠੇਕੇ ਜਿਹੜੇ ਚੰਡੋਲ ਜਾਂ ਹੁੱਲੜਵਾਜ ਲੋਕ ਉੱਥੇ ਜਾ ਕੇ ਉਹਨਾਂ ਨੂੰ ਬਾਜੀ ਕਰਦੇ ਨੇ ਉੱਚੀ ਉੱਚੀ ਲਾ ਕੇ ਟਰੈਕਟਰਾਂ ਤੇ ਗੰਦੇ ਗਾਣੇ ਵੀ ਕਈ ਲਾਉਂਦੇ ਆ ਪਰ ਪਾਸ਼ਾ ਦੀ ਕਿਰਪਾ ਜ਼ਰੂਰ ਹੋਈ ਆ ਵੀ ਐਤ ਕੀ ਪਿਛਲੀ ਵਾਰ ਵੀ ਉਹ ਤੋਂ ਪਿਛਲੀ ਵਾਰ ਥੋੜਾ ਜਿਆਦਾ ਸੀ ਪ੍ਰਸ਼ਾਸਨ ਨੇ ਕੰਟਰੋਲ ਕੀਤਾ ਤੇ ਕੁਝ ਨੌਜਵਾਨ ਸੁਧਰੇ ਨੇ ਮੈਂ ਧੰਨਵਾਦ ਕਰਦਾ ਉਹਨਾਂ ਨੌਜਵਾਨ ਵੀਰਾਂ ਦਾ ਜਿਹੜੇ 17 ਸੇ ਜਾ ਕੇ ਵੀ ਆਉਂਦੇ ਆ ਪਰ ਉਹ ਨਾਲ ਸਾਡਾ ਸਹਿਯੋਗ ਵੀ ਦਿੰਦੇ ਆ ਵੀ ਜਿਵੇਂ ਟਰੈਕਟਰਾਂ ਕੋ ਉੱਚੀ ਉੱਚੀ ਸਪੀਕਰ ਕਹੇ ਤੇ ਬੰਦ ਕਰ ਲੈਂਦੇ ਆ ਮੈਂ ਬੇਨਤੀ ਕਰਦਾ ਸਮੂਹ ਆਪਣੇ ਸਿੱਖਾ ਵੀਰਾਂ ਨੂੰ ਇਹ ਹੋਰ ਵੀ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਪਾਲ ਸਾਹਿਬ ਆਉਣਗੇ ਸ੍ਰੀ ਚਰਨ ਕਪਾਲ ਸਾਹਿਬ ਜਿੰਨੇ ਵੀ ਮਾਛੌੜਾ ਸਾਹਿਬ ਦੇ ਗੁਰਦੁਆਰੇ ਆ ਸ਼ਾਂਤੀ ਨਾਲ ਆਈਏ ਸ਼ਰਧਾ ਨਾਲ ਆਈਏ ਤੇ ਭਾਵਨਾ ਨਾਲ ਆਈਏ ਤਾਂ ਜੋ ਆਪਾਂ ਸ਼ੀਧੀ ਦਿਹਾੜੇ ਜਿਹੜੇ ਆ ਉਹ ਮਨਾ ਸਕੀਏ ਭਾਵੇਂ ਫਤੇਗੜ ਸਾਹਿਬ ਆ ਭਾਵੇਂ ਸ੍ਰੀ ਚਮਕੌਰ ਸਾਹਿਬ ਵੀ ਸਭਾ ਮਨਾਈ ਜਾਣੀਆਂ ਉੱਥੇ ਵੀ ਮੈਂ ਦਾਸ ਵੱਲੋਂ ਬੇਨਤੀ ਆ ਇਹ ਸਾਰੀ ਸੰਗਤ ਨੂੰ ਪੂਰੇ ਸਿੱਖ ਜਗਤ ਔਰ ਪੂਰੀ ਦੁਨੀਆ ਨੂੰ ਜਿੱਤੋ ਜੋ ਤੋ ਵੀ ਕਿਹੜੇ ਕਿਹੜੇ ਧਰਮ ਦੇ ਵੀਰ ਭੈਣ ਭਰਾ ਸਾਡੇ ਆਉਣਗੇ ਵੀ ਪੂਰੀ ਸ਼ਰਧਾ ਨਾਲ ਸਿਰ ਟਾ ਕੇ ਸਿੱਖ ਧਰਮ ਦੀ ਮਰਿਆਦਾ ਨੂੰ ਫੋਲੋ ਕਰਦੇ ਆਓ ਨਾ ਕਿ ਉੱਤੇ ਤੁਸੀਂ ਕੋਈ ਸ਼ਰਾਬ ਪੀ ਕੇ ਜਿਵੇਂ ਕਿ ਇੱਕ ਜ਼ਰੂਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੁਹਾਡੇ ਮੁਲਾਜ਼ਮ ਕੋਸ ਸਾਡੇ ਸਿੰਘਾਂ ਨੇ ਫੜੇ ਸੀਗੇ ਇਹਨਾਂ ਸ਼ਰਾਬ ਪੀਤੀ ਹੋਈ ਸੀ ਸੋ ਐਤਕੀਆ ਐਸਾ ਨਾ ਹੋਵੇ ਅਸੀਂ ਉਹਨਾਂ ਦੀ ਵਰਦੀ ਦੇਖ ਕੇ ਕਾਨੂੰਨ 'ਚ ਰਹਿੰਦੇ ਹੋਏ ਉਹਨਾਂ ਨੂੰ ਸਮਝਾਇਆ ਪਰ ਤੁਹਾਨੂੰ ਪਤਾ ਕਿ ਜਿਹੜੇ ਵਰਦੀ ਪਾਈ ਹੋਵੇ ਉਹ ਕਈ ਵਾਰ ਰੋਬ ਵੀ ਬਾਰ ਰੱਖਦਾ ਵੀ ਮੈਨੂੰ ਕਿਹਨੇ ਕੁਸ ਕਹਿ ਲੈਣਾ ਐਤ ਕਿ ਅਸੀਂ ਵਰਦੀ ਲਾਵਾਂਗੇ ਉਹਦੀ ਆਪਣੇ ਕੋਲ ਰੱਖਾਂਗੇ ਥਾਣੇ ਅੱਗੇ ਐਸ ਡੀ ਐਮ ਸਾਹ ਨੂੰ ਡੀ ਐਸ ਪੀ ਸਾਹ ਨੂੰ ਦਵਾਂਗੇ ਪਰ ਉਹਨੂੰ ਨੰਗਾ ਕਰਕੇ ਤੋੜਾਂਗੇ ਉੱਥੋਂ ਇਸ ਕਰਕੇ ਸਾਡੀ ਬੇਨਤੀ ਹੈ ਇਹੋ ਜਿਹਾ ਕੰਮ ਨਾ ਕੋਈ ਹੋਵੇ ਕਿਉਂਕਿ ਉੱਥੇ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਨੇ ਛੀਦੀ ਦਿਹਾੜੇ ਨੇ ਏਡੀ ਏਡੀਆਂ ਕੁਰਬਾਨੀਆਂ ਸਾਡੇ ਖਾਤਰ ਧੰਨ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤੇ ਸਾਡੀ ਮਾਤਾ-ਮਾਤਾ ਗੁਜਰ ਕੌਰ ਜਗਤ ਮਾਤਾ ਦਸ਼ਮੇਸ਼ ਵਿਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਵੇਂ ਕਿਲਾ ਆਨੰਦਪੁਰ ਸਾਹਿਬ ਦਾ ਛੱਡ ਕੇ ਆਉਂਦੇ ਆ ਬੜੇ ਦਰਦ ਪਈ ਇਤਿਆਸ ਆ ਤੇ ਮਹੀਨਾ ਐ ਇਹ ਇਸ ਕਰਕੇ ਇਲੈਕਸ਼ਨਾਂ ਦਾ ਟਾਈਮ ਵੀ ਜਿਹੜਾ ਹਾਂਜੀ ਜਿਹੜੀ 15 ਦਿਨ ਮਨਾਇਆ ਜਾਂਦਾ ਇਲੈਕਸ਼ਨ ਵੀ ਇਹੀ ਦਿਨਾਂ ਦੇ ਵਿੱਚ ਨੇ ਕਿਵੇਂ ਦੇਖਣ ਜਿਹੜੇ ਇਲੈਕਸ਼ਨ ਨਹੀਂ ਸੀ ਹੋਣੇ ਚਾਹੀਦੇ ਮੈਂ ਨਹੀਂ ਚਾਹੁੰਦਾ ਵੀ ਇਦਾਂ ਕੋਈ ਤੁਸੀਂ ਇਦਾਂ ਲੋਕਾਂ ਨੇ ਫਿਰ ਜਦੋਂ ਇਲੈਕਸ਼ਨ ਵਿੱਚ ਆਉਣਗੇ ਇਹ ਲੋਕਾਂ ਨੇ ਇਹ ਤਾਂ ਜਿਹੜੇ ਪਾਰਟੀ ਵਾਜ ਲੋਕ ਹੁੰਦੇ ਨੇ ਕਿਸੇ ਵੀ ਕੋਈ ਪਾਰਟੀ ਆ ਇਹਨਾਂ ਦਾ ਤਾਂ ਨਹੀਂ ਰੁਕਦੇ ਇਹ ਬੰਦੇ ਸ਼ਰਾਬਾਂ ਚਲਾਉਣੀਆਂ ਮਾਸਤ ਲਾਉਣੇ ਇਦਾਂ ਦਾ ਕੰਮ ਕਰਦੇ ਨੇ ਅਸੀਂ ਤਾਂ ਕਹਿੰਦੇ ਆ ਵੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਦਿਨਾਂ ਚ ਇਲੈਕਸ਼ਨ ਰੱਦ ਕੀਤੇ ਜਾਣ ਚੀਤੀ ਦਿਹਾੜਿਆ ਜਿਹੜੇ ਇਲੈਕਸ਼ਨ ਨਾ ਹੋਣ ਜੀ ਸਾਡੀ ਅਪੀਲ ਆ ਸਰਕਾਰ ਨੂੰ ਹਾਂ ਜੀ ਨਾਮ ਦੱਸ ਦਿਓ ਆਪਣਾ ਹਾਂ ਗੁਰਪ੍ਰੀਤ ਸਿੰਘ ਖਾਲਸਾ ਜੀ ਅੱਜ ਆਇਓ ਅੱਜ ਉਹ ਤਾਂ ਕੀ ਕਰਨ ਜਾਣੋ ਅੱਜ ਐਸਡੀਐਮ ਸਾਹਿਬ ਦਾ ਦਫ਼ਤਰ ਸਾਰੇ ਇਕੱਠੇ ਹੋਏ ਆਂ ਔਰ ਅਸੀਂ ਮਾਛੋੜਾ ਸਾਹਿਬ ਦੀ ਜੋ ਆਪਣੇ ਸਿੱਧੀ ਜੁੜ ਮੀਟ ਸ਼ੁਰੂ ਹੋਣ ਲੱਗਿਆ ਆ ਆਪਣੇ 22 23 24 25 ਉਸ ਦੇ ਸਬੰਧ ਵਿੱਚ ਅਸੀਂ ਉਰੇ ਆਏ ਸੀਗੇ ਮੈਮਰੰਡਮ ਦੇ ਮੈਮਰੰਡਮ ਵਿੱਚ ਕੀ ਕੀ ਲਿਖਿਆ ਗਿਆ ਸੀ ਦੱਸੋ ਉਹਦੇ ਵਿੱਚ ਜਿਹੜੀ ਮੀਟ ਦੀਆਂ ਦੁਕਾਨਾਂ ਜਾਂ ਆਪਣੇ ਦਾਰੂ ਦੇ ਠੇਕੇ ਵਗੈਰਾ ਜਾਂ ਚੰਡੋਲ ਵਗੈਰਾ ਜਿਹੜੇ ਅੱਜ ਕੱਲ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਵਾਈਆਂ ਜਾਣ ਚਾਰੇ ਦਮ ਈ ਲੱਗਦਾ ਹਰ ਸਾਲ ਤੁਹਾਨੂੰ ਲੈਣਾ ਪੈਂਦਾ ਇਹ ਪ੍ਰਸ਼ਾਸਨ ਕੋਲ ਦਾ ਕੋਈ ਰੂਲ ਰੂਮ ਹੁੰਦਾ ਨਹੀਂ ਇਹ ਤਾਂ ਹੀ ਹੁਣ ਪ੍ਰਸ਼ਾਸਨ ਨੂੰ ਆਪ ਵੀ ਚਾਹੀਦਾ ਹਨਾ ਵੀ ਇਹ ਜੇ ਚੀਜ਼ਾਂ ਨਹੀਂ ਹੁਣ ਕਿਉਂਕਿ ਪਤਾ ਹੀ ਹੈ ਹਰ ਸਾਲ ਬਣਾਇਆ ਬਿਲਕੁਲ ਜੀ ਬਿਲਕੁਲ ਇਹ ਵੀ ਤੁਹਾਨੂੰ ਆਉਣਾ ਪੈਂਦਾ ਮਤਾਂ ਦੇਣੇ ਕਰਦੇ ਪੱਕੇ ਤੌਰ ਤੇ ਬੰਦ ਹੋਣਾ ਚਾਹੀਦਾ ਜੀ ਤੇ ਸਮਰਾਲੇ ਵਾਲੇ ਕੀ ਕਹਿ ਰਹੇ ਸਮਰਾਲੇ ਵਾਲੇ ਵੀ ਅਸੀਂ ਕਹਾਂਗੇ ਵੀ ਇੱਥੇ ਵੀ ਗੁਰੂ ਸਾਹਿਬ ਆਏ ਨੇ ਵੀ ਇੱਥੇ ਵੀ ਜਿਹੜੀਆਂ ਦੁਕਾਨਾਂ ਨੇ ਉਹ ਚਾਰ ਦਿਨ ਬੰਦ ਹੋਣੀਆਂ ਚਾਹੀਦੀਆਂ ਨੇ ਜੀ ਠੀਕੇ ਸਭ ਕੋ ਬੰਦ ਆ ਠੀਕੇ ਹੋ ਠੀਕੇ ਹੋਗੇ ਮੀਡੀਆ ਦੀਆਂ ਦੁਕਾਨਾਂ ਹੋ ਗਈਆਂ ਜਿਹੜੇ ਤਬਾਕੂ ਦੀਆਂ ਦ ਇੱਥੇ ਵੀ 3-4 ਦਿਨ 22 21 21 22 23 24 ਦਿਨ। ਮਾਛੋੜਾ ਸਾਹਿਬ ਦੇ ਕੋਈ ਵੀਡੀਓ ਦੇਖ ਖੁੱਲੀ ਮਿਲੇ ਤਾਂ ਕੀ ਕਾਰਵਾਈ ਹੋਏਗੀ? ਦੇਖੋ ਕਾਰਵਾਈ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਹੁਣ ਵੀ ਜੇ ਸਿੰਘਾਂ ਨੂੰ ਚੁੱਪ ਕਰਾਉਣਾ ਇਹ ਤਾਂ ਪ੍ਰਸ਼ਾਸਨ ਦੇ ਉੱਪਰ ਛਿੜਤੀ ਆ ਸੀ। ਸ਼ਾਂਤੀ ਤਾਂ ਹੁਣ ਪ੍ਰਸ਼ਾਸਨ ਨੇ ਕਾਇਮ ਰੱਖਣੀ ਆ ਉੱਥੇ। ਇਲੈਕਸ਼ਨਾਂ ਦੇ ਬਾਰੇ ਜਦੋਂ ਆਮ ਕਰਕੇ ਸ਼ਰਾਬ ਪੰਡੇ ਜਾਂਦੀ ਹੈ। ਇਲੈਕਸ਼ਨ ਜਿਹੜੇ ਹੁਣ ਪਾਸੇ ਚੀਜ਼ ਦੀ ਜੜੇ ਚੱਲਦੇ ਨੇ ਇਲੈਕਸ਼ਨ ਵੀ ਚੱਲਦੇ ਨੇ। ਇਹ ਦੇਖੋ ਇਹਦੇ ਵਿੱਚ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਇਹਨਾਂ ਨੇ ਤਾਂ ਜਿਹੜੇ ਇਲੈਕਸ਼ਨ ਹੋ ਰਿਹਾ ਇਹਦੇ ਵਿੱਚ ਤਾਂ ਮੀਡ ਦਾਰੂ ਇਹਨਾਂ ਨੇ ਚਲਾਉਣੀ ਚਾਹੁੰਨੀ ਆ ਪਰ ਅਸੀਂ ਸਰਕਾਰ ਨੂੰ ਬੇਨਤੀ ਇਹ ਕਰਦੇ ਆ ਵੀ ਇਹਨੂੰ ਇੱਥੇ ਡਿਲੇ ਕੀਤਾ ਜਾਵੇ ਸ਼ਹੀਦੀ ਜੋੜ ਮੇਲ ਤੋਂ ਬਾਅਦ ਹੀ ਇਲੈਕਸ਼ਨਾਂ ਦਾ ਟਾਈਮ ਦਿੱਤਾ ਜਾਵੇ ਇਹਨੂੰ ਲੈ ਕੇ ਵੀ ਲੈਟਰ ਵੀ ਜੀਬ ਤੋਂ ਸਰਕਾਰ ਨੂੰ ਵੀ ਉਹ ਵੀ ਜਿਵੇਂ ਹੁਣ ਅਸੀਂ ਆ ਤੁਹਾਡੇ ਮਾਧਿਅਮ ਰਾਹੀਂ ਮੀਡੀਆ ਦੇ ਮਾਧਿਅਮ ਰਾਹੀਂ ਉਹ ਕਹਿ ਰਹੇ ਆ ਬਾਕੀ ਜਿਵੇਂ ਵੀ ਕੋਈ ਵਿਚਾਰ ਹੋਊਗਾ ਫਿਰ ਇਹ ਸਾਰੇ ਸੰਗਠਨਾਂ ਜਿਵੇਂ ਹੋਊਗਾ ਕੋਸ਼ਿਸ਼ ਆਵਣਾ ਸੀ ਆਪਣੇ ਬੋਲੋ ਲਿਖਤੀ ਦਵਾਂਗੇ ਉਲੜਵਾਜਾਂ ਨੂੰ ਕੀ ਕਹਣਾ ਹੈ ਉਲੜਵਾਜਾਂ ਨੂੰ ਬੇਨਤੀ ਹੈ ਜੀ ਵੀ ਦੇਖੋ ਆਪਣੇ ਸ਼ੀਧੀ ਜੋੜ ਦਿਹਾੜੇ ਨੇ ਇਹ ਵੀ ਆਪਾਂ ਪਿਆਰ ਸਤਿਕਾਰ ਨਾਲ ਮਨਾਈਏ ਉਲੜਵਾਜੀ ਨਾ ਕਰੀਏ ਤਾਂ ਜ਼ਿਆਦਾ ਬਿਹਤਰ ਹੈ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਨਤਾ ਲਈ ਟੀਵੀ